ਦਿਲੋਂ ਲਗਾਅ ਹੈ, ਇਹਨਾਂ ਨੂੰ ਵੀ ਪਤਾ ਹੈ। ਜਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਆ, ਪਰ ਮੈਂ ਇਹਨਾਂ ਦਾ ਸਾਥ ਨਹੀਂ, ਟੈਲੀਫੋਨ ਫਿਰ ਵੀ ਕਰਦਾ ਰਹਿੰਦਾ ਇਹਨਾਂ ਨੂੰ। ਹਰ ਹਫਤੇ 10 ਦਿਨ ਬਾਅਦ ਮੈਂ ਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ, ਟੈਲੀਫੋਨ ਕਰ ਲੈਂਦਾ ਸੀ, ਪੁੱਛਦਾ ਰਹਿੰਦਾ ਸੀ ਕਿ ਜਦੋਂ ਸੈਰ ਸੂਰ ਖਤਮ ਹੋ ਗਈ ਵਾਪਸ ਆ ਜਾਓ, ਕਿਉਂਕਿ ਲੋੜ, ਮੈਂ ਤੁਹਾਨੂੰ ਸਹੀ ਦੱਸਾਂ, ਨੇਕ ਇਨਸਾਨ ਹੈ, ਵਧੀਆ ਇਨਸਾਨ ਹੈ। ਤੇ ਮੈਂ ਤਾਂ ਕੱਲ੍ਹ ਮਖੌਲ ਕਰ ਰਿਹਾ ਸੀ 2 ਦਿਨ ਪਹਿਲੇ, ਮੈਂ ਇੱਕ ਫੋਟੋ ਦੇਖੀ, ਮੇਰੇ ਕੋਲੇ ਕਿਸੇ ਨੇ ਭੇਜੀ, ਤੁਸੀਂ ਸ਼ਾਇਦ ਦੇਖੀ ਹੋਣੀ ਹੈ। ਇੱਕ ਬੂਟੇ ਨੂੰ ਪਾਣੀ ਦੇ ਰਹੇ ਸੀ ਤੇ ਮੈਂ ਦੇਖਿਆ ਕੌਣ ਕੌਣ ਦੇ ਰਿਹਾ। ਇੱਕ ਪਾਸੇ ਪਰਮਿੰਦਰ ਸੀ, ਇੱਕ ਪਾਸੇ ਮਾਨ ਸਾਹਿਬ ਸੀ। ਪਰਮਿੰਦਰ ਢੀਂਡਸਾ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ, ਹੈਂ। ਮੈਂ ਟੈਲੀਫੋਨ ਕੀਤਾ, ਮੈਂ ਕਿਹਾ, ਮਾਨ ਸਾਹਿਬ, ਆਹ ਕਿਹੜਾ ਖੁਸ਼ਕਿਸਮਤ ਬੂਟਾ ਜਿੱਥੇ ਦੋਨੋਂ ਹੀ ਪਾਣੀ ਪਾਈ ਜਾਂਦੇ ਹੋ? ਗੱਲ ਕੀਤੀ ਸੀ ਕਿ ਨਹੀਂ ਤੁਹਾਨੂੰ? ਪਰ ਮੈਂ ਤੁਹਾਨੂੰ ਦੱਸਾਂ ਕੀ ਹੈ, ਇਹਨਾਂ ਦੀ ਹਾਈ ਕਮਾਂਡ ਬਹੁਤ ਤਗੜੀ ਹੈ। Home ministry. ਐਤਕੀਂ ਤਾਂ ਹੋਮ ਮਿਨਿਸਟਰੀ ਨੇ ਕਹਿ ਦਿਆ ਅਗਲੇ ਵਾਰ ਤੁਹਾਨੂੰ ਰੋਟੀ ਨਹੀਂ ਮਿਲਣੀ ਜੇ ਤੁਸੀਂ ਸੈਰ ਕਰਨ ਗਏ। ਸੈਰ ਕਰਨੀ ਹੈ ਤੇ ਇੱਥੇ ਹੀ ਕਰੀ ਚਲੋ ਘਰੇ। ਇਹਨਾਂ ਦਾ ਬੇਟਾ ਵੀ ਸਾਰਾ ਸਭ ਤੋਂ ਅੱਛਾ। ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ, ਐਕਸੈਪਟ ਮਾਨ ਸਾਹਿਬ ਨਾਲ ਹੀ ਕਰਦਾ ਸੀ। ਹੈਂ? ਇਹਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ, ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰਨ ਦਿੰਦਾ ਸੀ। ਮੈਂ ਕਿਹਾ, ਮਾਨ ਸਾਹਿਬ ਜਿੰਨਾ ਮਰਜ਼ੀ ਆਓ, ਮੈਂ ਤੁਹਾਨੂੰ ਲੈ ਕੇ ਹੀ ਆਉਣਾ। ਮੈਂ ਇੱਕ ਵਾਰ ਕਿਹਾ ਸੀ, ਮੈਂ ਹੁਣ ਚੱਕ ਲਿਆਉਣਾ, ਤੁਸੀਂ ਦੱਸੋ ਕਿੱਥੇ ਬੈਠੇ ਹੋ? ਹੈਂ?
ਬੋਲੇ ਸੋ ਨਿਹਾਲ।
ਤੇ ਦੇਖੋ, ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਹੈ। ਇਹਨਾਂ ਦੀ ਐਡਵਾਈਸ, ਮਾਨ ਸਾਹਿਬ ਦੀ, ਕੱਲੇ ਇਸੇ ਨਹੀਂ, ਸਾਡੀ ਪਾਰਟੀ 'ਚ ਵੀ ਮੈਨੂੰ ਲੱਗਦਾ ਸਭ ਤੋਂ ਸੀਨੀਅਰ ਤੁਸੀਂ ਹੋਣੇ ਏਜ ਵਿੱਚ, ਕਿੰਨੇ ਹੋ ਗਏ? ਇਲੈਕਸ਼ਨ ਲੜਨ ਸਭ ਤੋਂ ਸੀਨੀਅਰ। ਤੇ ਦੇਖੋ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਹਰ ਦਾਅ ਪੇਚ ਪਤਾ ਹੁੰਦਾ ਹੈ। ਜਿਵੇਂ ਕਹਾਵਤ ਹੈ, ਇੱਕ ਬਜ਼ੁਰਗ ਨੂੰ ਜ਼ਰੂਰ ਨਾਲ ਲੈ ਕੇ ਜਾਇਆ ਕਰੋ, ਉਹਨੂੰ ਕਿਤੇ ਮੁਸ਼ਕਲ ਹੋ ਜਾਂਦਾ, ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਜਾਏ, ਕੱਢਣ ਦਾ ਰਾਹ ਤਾਂ ਬਜ਼ੁਰਗ ਹੀ ਦੱਸਦੇ ਹੁੰਦੇ ਆ। ਇਸ ਕਰਕੇ ਮਾਨ ਸਾਹਿਬ, ਤੁਸੀਂ, ਮੈਂ ਘਰ ਵਾਪਸੀ ਨਹੀਂ ਕਹਿ ਰਿਹਾ, ਮੈਂ ਕਹਿੰਦਾ ਮੇਰੇ ਤੇ ਸਿਰ ਤੇ ਹੱਥ ਰੱਖਿਓ, ਆਸ਼ੀਰਵਾਦ, ਮੈਨੂੰ ਸਰੋਪਾ ਦਿਓ, ਮੈਂ ਇਹਨਾਂ ਨੂੰ ਨਹੀਂ ਦੇਣਾ, ਮੈਨੂੰ ਦੇਣਗੇ ਸਰੋਪਾ, ਕਿਉਂਕਿ ਆਹ ਮੇਰੇ ਬਜ਼ੁਰਗ ਹੈ, ਮੇਰੇ ਤੇ ਪਿਤਾ ਵਾਂਗੂ ਹੈ। ਤੇ ਇਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ, ਤੇ ਇਸ ਕਰਕੇ ਮੈਂ ਥੋਤੋਂ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ, ਤੁਸੀਂ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਓ, ਅੱਜ ਇੱਥੇ ਆਏ ਆ ਕਿ ਆਪਾਂ ਆਪਣੀ ਕੌਮ ਦੀ, ਆਪਣੀ ਪੰਜਾਬ ਦੀ, ਆਪਣੇ ਕਿਸਾਨਾਂ ਦੀ, ਗਰੀਬ ਦੀ, ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ। ਸਾਰਿਆਂ ਲੀਡਰਾਂ ਨੂੰ ਕਹਿੰਦਾ, ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੀਅਰ ਹੈ ਇੱਥੇ, ਇਹ ਪਰਿਵਾਰ ਵਾਂਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਐਡਵਾਈਸ ਕਰੋ ਤੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਕਰ ਲਓ। ਨਿਸ਼ਾਨਾ ਇੱਕੋ ਇੱਕ ਹੈ, 2027 ਪੰਜਾਬ ਦੀ।